ਡਾਕਟਰ ਜਗਜੀਤ ਕੌਰ ਫਰੋਮ ਡ ਡਕਾਲੇ ਤੋਂ ਬੋਲਦੇ ਹਾਂ ਅਸੀਂ। ਅਤੇ ਅਸੀਂ ਜੋ ਪੰਜਾਬੀ 'ਚ ਅਲੋਪ ਹੋ ਰਿਹਾ, ਉਹਦੇ ਬਾਰੇ ਇੱਕ ਸੱਭਿਆਚਾਰਕ ਪ੍ਰੋਗਰਾਮ ਕੀਤਾ ਤੀਆਂ ਦਾ। ਤਾਂ ਸਾਰੀਆਂ ਮੇਰੀਆਂ ਸਿਸਟਰ, ਭੈਣਾਂ, ਬੇਟੇ, ਬੇਟੀਆਂ ਨੇ ਸਾਰਿਆਂ ਰਲ ਕੇ ਸਾਡਾ ਸਹਿਯੋਗ ਦਿੱਤਾ। ਤੁਹਾਡਾ ਵੀ ਮੀਡੀਆ ਦਾ ਖਾਸ ਕਰਕੇ ਸਹਿਯੋਗ ਜੋ ਸਾਨੂੰ ਕਵਰ ਕੀਤਾ ਅਤੇ ਸਾਡਾ ਦੂਰ ਦੂਰ ਮੈਸੇਜ ਪਹੁੰਚਾਓ ਤਾਂ ਕਿ ਹੋਰ ਵੀ ਲੋਕ ਇਸ ਤੋਂ ਜਾਗਰਤ ਹੋਣ ਅਤੇ ਰਲ ਮਿਲ ਕੇ ਆਪਾਂ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਈਏ।
ਮੈਮ, ਕੀ ਲੱਗਦਾ ਜਿਹੜਾ ਮੌਜੂਦਾ ਗਰਲਸ ਨੇ, ਜਿਹੜੀਆਂ ਅੱਜ ਦੀਆਂ ਲੜਕੀਆਂ ਨੇ, ਉਹਨਾਂ ਦੇ ਮਨ ਦੇ ਵਿੱਚ ਕਿੰਨਾ ਕੁ ਆਪਣੇ ਕਲਚਰ ਪ੍ਰਤੀ ਪਿਆਰ ਹੈ?
ਦੇਖੋ, ਹੈ ਕਲਚਰ ਤਾਂ ਇਹ ਨਹੀਂ ਕਹਿ ਸਕਦੇ ਕਿ ਪਿਆਰ ਨਹੀਂ, ਪਰ ਥੋੜ੍ਹਾ ਬਦਲਾਵ ਹੈ ਮੌਸਮ ਦਾ ਜਾਂ ਇਨਵਾਇਰਮੈਂਟ ਦਾ। ਠੀਕ ਹੈ, ਥੋੜ੍ਹੇ ਬੱਚੇ ਅਲੱਗ ਹੋ ਰਹੇ ਆ, ਪਰ ਅਸੀਂ ਉਹੀ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੇ ਪੁਰਾਣੇ ਵਿਰਸੇ ਨਾਲ ਜੁੜੀਏ ਅਤੇ ਇਸ ਨੂੰ ਸੱਭਿਆਚਾਰ ਨੂੰ, ਆਪਣੇ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਚੱਲੀਏ।
ਅ, ਸਕੂਲ ਦੇ ਵਿੱਚ ਕਿਸ ਤਰ੍ਹਾਂ ਦੀ ਐਕਟੀਵਿਟੀ ਚੱਲਦੀ ਹੈ ਅੱਜ ਕੱਲ੍ਹ ਜੀ, ਅ, ਜਿਹੜੇ ਬੱਚਿਆਂ ਨੂੰ ਕਲਚਰ ਦੇ ਨਾਲ ਜੋੜਨ ਲਈ?
ਦੇਖੋ, ਤੁਸੀਂ ਪੰਜਾਬੀ ਇਸ ਵਾਰੇ ਇਨਵਾਇਰਮੈਂਟ ਦੇਖ ਹੀ ਰਹੇ ਹੋ, ਪੰਜਾਬ ਦੇ ਸਕੂਲ ਦਾ ਸਾਰਾ ਵਰਕਅਪ ਕਰ ਰਹੇ ਹੈ, ਉਸ ਨੂੰ ਇੰਪਰੂਵ ਕਰ ਰਹੇ ਆ ਕਿ ਹੋਰ ਅੱਛਾ ਅਸੀਂ ਹੋਰ ਅੱਗੇ ਲੈ ਕੇ ਜਾਈਏ, ਪੰਜਾਬੀ ਕਲਚਰ ਨੂੰ ਹੋਰ ਪ੍ਰਫੁੱਲਿਤ ਕਰੀਏ।
ਹਾਂ, ਇੱਕ ਜਿਹੜਾ ਅੱਜ ਕੱਲ੍ਹ ਦੇ ਵਿੱਚ ਬੱਚਿਆਂ ਨੂੰ ਜਿਵੇਂ ਦਸ ਸਾਲ ਦੀਆਂ, ਬਾਰਾਂ ਸਾਲ ਦੀਆਂ ਲੜਕੀਆਂ ਕਨਵੈਂਸ ਚਲਾਉਂਦੀਆਂ ਨੇ, ਇੱਕ ਕਾਨੂੰਨ ਆਇਆ ਕਿ ਬੱਚਿਆਂ ਨੂੰ ਆਪਾਂ ਜਿਹੜੀ ਅੰਡਰਏਜ ਨੇ ਉਹਨਾਂ ਨੂੰ ਆਪਾਂ ਫੜਾਉਣਾ ਨਹੀਂ ਹੈਗਾ, ਮ- ਨਾ ਦੋ ਵੀ ਦੋ ਦੋ ਪਹੀਆ ਵਾਹਨ, ਨਾ ਚਾਰ ਪਹੀਆ।
ਬਿਲਕੁਲ ਬਿਲਕੁਲ, ਅਸੀਂ ਸਪੋਰਟ ਕਰਦੇ ਹਾਂ ਇਸ ਉਸ ਕਿ ਇਹ ਬੱਚੇ ਠੀਕ ਹੈ, ਛੋਟੇ ਹੈਗੇ, ਜ਼ਿਆਦਾ ਐਕਟਿਵ ਹੈ, ਪਰ ਨਹੀਂ ਉਹ ਇੰਨੀ ਮੈਚੁਰ ਨਹੀਂ ਹੁੰਦੇ ਕਿ ਆਪਣਾ ਆਪ ਸਾਂਭ ਸਕਣ, ਅਤੇ ਉਹਨਾਂ ਨੂੰ ਪੇਰੈਂਟਸ ਨੂੰ ਵੀ ਚਾਹੀਦਾ ਕਿ ਉਹ ਅਗਰ ਸਕੂਲ 'ਚ ਭੇਜਦੇ ਹੈ ਤਾਂ ਆਪਣੇ ਅੰਡਰ ਉਸ 'ਚ ਸਮ ਭੇਜਣ, ਬੱਚਿਆਂ ਨੂੰ ਵਹੀਕਲ ਨਾ ਦੇਣ।
ਹਾਂਜੀ ਮੈਮ, ਦੋ ਸ਼ਬਦ ਤੁਸੀਂ ਕਹੋ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਮੁਸਕਾਨ ਹੈ ਜੀ। ਅੱਜ ਕੱਲ੍ਹ ਜੀ ਜਿਵੇਂ ਕਲਚਰ ਚੱਲ ਰਿਹਾ, ਦੇਖੋ ਬਹੁਤ ਜ਼ਿਆਦਾ ਘੱਟ ਰਿਹਾ। ਅੱਜ ਕੱਲ੍ਹ ਕੋਈ ਵੀ ਪੰਜਾਬੀ ਆਪਣਾ ਉਹ ਸੱਭਿਆਚਾਰ ਹੁੰਦਾ, ਕੋਈ ਨਹੀਂ ਇੰਨਾ ਉਹ ਕਰ ਰਿਹਾ, ਕਿਉਂਕਿ ਹੁਣ ਅਸੀਂ ਇਹੀ ਲ- ਕਹਿ ਰਹੇ ਹਾਂ ਵੀ ਅੱਗੇ ਤੋਂ ਅੱਗੇ ਜਿਵੇਂ ਹੁਣ ਆਪਣੀ ਭੈਣਾਂ ਹੋ ਗਈਆਂ, ਸਾਰੇ ਰਲ ਕੇ ਇਹਨੂੰ ਸੱਭਿਆਚਾਰ ਪ੍ਰੋਗਰਾਮ ਅੱਗੇ ਦੇ ਅੱਗੇ ਵਧਾਉਣ, ਕਿਉਂਕਿ ਸਾਵਣ ਦਾ ਮਹੀਨਾ ਹੁੰਦਾ ਹੀ ਵੈਸੇ ਆਪਣੀ ਲੇਡੀਜ਼ ਵਾਸਤੇ। ਇਹਨਾਂ ਨੂੰ ਚਾਹੀਦਾ ਕਿ ਅੱਗੇ ਦੇ ਅੱਗੇ ਜਾ ਕੇ ਇਹ ਕਲਚਰ ਨੂੰ ਵੱਧ ਤੋਂ ਵੱਧ ਵਧਾਉਣ। ਸਾਡੀ ਇਹੀ ਗੁਜ਼ਾਰਿਸ਼ ਹੈ ਵੀ ਸਾਰੀਆਂ ਭੈਣਾਂ ਰਲ ਕੇ ਆਪਣਾ ਆਪਣਾ ਸਹਿਯੋਗ ਦੇਣ, ਜੋ ਵੀ ਇਹਨਾਂ ਨੂੰ ਸਰਦਾ ਹੁੰਦਾ ਵੀ ਜਿੱਥੇ ਵੀ ਮਰਜ਼ੀ ਪ੍ਰੋਗਰਾਮ ਕਰਕੇ ਆਪਾਂ ਅੱਗੇ ਦੇ ਅੱਗੇ ਇਹਨੂੰ ਕਲਚਰ ਨੂੰ ਵਧਾਉਣਾ।
ਇਸ ਕਲਚਰ ਦੇ ਨਾਲ ਜੁੜਨ ਲਈ ਕੀ ਲੱਗਦਾ ਕਿ ਜਿਹੜੇ ਆਪਾਂ ਪੇਂਡੂ ਸੱਭਿਆਚਾਰ ਦੇ ਪੁਰਾਣੇ ਕੱਪੜੇ ਪਾਉਣੇ ਆ ਜਾਂ ਉਹਨਾਂ ਦੀਆਂ ਅ, ਕੀ ਲੱਗਦਾ ਅੱਜ ਬੱਚਿਆਂ ਨੂੰ ਨਾਲੇ ਬੁਣਨੇ, ਅਚਾਰ ਪਾਉਣਾ, ਅ, ਜਿਵੇਂ ਕਹਿੰਦੇ ਹੁੰਦੇ ਆ ਖੀਰ ਪੂੜੇ ਬਣਾਉਣੇ, ਇਹ ਜਿਹਾ ਕੁਝ ਵੀ ਐਕਟੀਵਿਟੀ 'ਚ ਉਹਦਾ ਇੰਟਰਸਟ ਨਹੀਂ ਹੈਗਾ?
ਨਹੀਂ ਨਹੀਂ ਜੀ, ਹੁਣ ਬਹੁਤ ਘੱਟ ਹੈ ਜੀ। ਪਹਿਲਾਂ ਹੁੰਦਾ ਸੀ ਜੀ, ਹੁਣ ਨਹੀਂ ਬੱਚਿਆਂ ਨੂੰ ਹੈਗਾ ਜੀ। ਹੁਣ
ਕੀ ਲੱਗਦਾ ਕਾਲਜ ਦੇ ਪੱਧਰ ਪੱਧਰ 'ਤੇ ਜਾਂ ਸਕੂਲ ਪੱਧਰ 'ਤੇ ਕੋਈ ਇਹੋ ਜਿਹੀ ਚੀਜ਼ ਐਕਟੀਵਿਟੀ ਸ਼ੁਰੂ ਹੋਣੀ ਚਾਹੀਦੀ ਹੈ ਜੀ?
ਹਾਂਜੀ, ਜ਼ਰੂਰ ਹੋਣੀ ਚਾਹੀਦੀ ਹੈ। ਬੱਚਿਆਂ ਨੂੰ ਸਿੱਖਣਾ ਚਾਹੀਦਾ ਆਪਣੇ। ਅੱਜ ਕੱਲ੍ਹ ਬੇਟੀਆਂ ਨੇ ਜੀ, ਬੇਟਿਆਂ ਨੂੰ ਖਾਸ ਕਰਕੇ ਸਿੱਖਣਾ ਚਾਹੀਦਾ, ਕਿਉਂਕਿ ਅੱਗੇ ਘਰ ਦਾ ਸਾਰਾ ਉਹ ਬ- ਬੱਚਿਆਂ ਨੇ, ਬੇਟੀਆਂ ਨੇ ਸੰਭਾਲਣਾ। ਹਾਂਜੀ ਹਾਂਜੀ, ਸਾਰਾ ਕੁਝ ਸਿੱਖਣਾ ਚਾਹੀਦਾ ਜੀ ਬੱਚੇ ਨੂੰ।
ਅ, ਇੱਕ ਲੜਕੀ ਆ ਜਾਵੇ, ਕਿਸੇ ਲੜਕੀ।
ਇਹ ਮੇਰਾ ਨਾਮ ਰਮਨਦੀਪ ਕੌਰ ਹੈ, ਫਰੋਮ ਡਕਾਲੇ ਤੋਂ, ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਦੀ ਜ ਜ- ਜਿਵੇਂ ਪਹਿਲਾਂ ਕੁੜੀਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਨਾਲੇ ਬੁਣਨ ਦਾ ਸ਼ੌਂਕ ਹੁੰਦਾ ਸੀ, ਅਚਾਰ ਪਾਉਣਾ ਆਉਂਦਾ ਸੀਗਾ, ਅਤੇ ਅੱਜ ਕੱਲ੍ਹ ਦੀ ਕੁੜੀਆਂ ਤਾਂ ਇੱਦਾਂ ਮਤਲਬ ਜ਼ਿਆਦਾ ਉਹ ਕਰਦੀਆਂ ਨੇ ਕਿ ਸੰਗਦੀਆਂ ਵੀ ਜ਼ਿਆਦਾ ਨੇ ਅਤੇ ਫੈਸ਼ਨ ਵੀ ਜ਼ਿਆਦਾ ਕਰਦੀਆਂ ਅਤੇ ਆਪਣਾ ਪੰਜਾਬੀ ਸੱਭਿਆਚਾਰ ਹੈ ਜਿਹੜਾ, ਉਹਨੂੰ ਪਿੱਛੇ ਛੱਡਦੀਆਂ ਜਾ ਰਹੀਆਂ ਨੇ, ਅਤੇ ਉਹਨਾਂ ਨੂੰ ਪਿੱਛੇ ਨਹੀਂ ਛੱਡਣਾ ਚਾਹੀਦਾ। ਆਪਾਂ ਨੂੰ ਇੱਕ ਹੁੰਦਾ ਕਿ ਫੈਸ਼ਨ ਫੈਸ਼ਨ ਨੂੰ ਵੀ ਆਪਣੇ ਨਾਲ ਰੱਖਣਾ ਚਾਹੀਦਾ ਅਤੇ ਆਪਣੇ ਮਤਲਬ ਪੰਜਾਬੀ ਸੱਭਿਆਚਾਰ, ਆਪਣੇ ਕਲਚਰ ਨੂੰ ਆਪਣੇ ਨਾਲ ਲੈ ਕੇ ਚੱਲਣਾ ਚਾਹੀਦਾ ਅਤੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਇਹ ਇਹੋ ਜਿਹੀ ਸਿੱਖਿਆ ਦੇਣੀ ਚਾਹੀਦੀ ਹੈ ਕਿ ਜਿਹਦੇ ਨਾਲ ਕਿ ਆਪਣਾ ਪੰਜਾਬੀ ਸੱਭਿਆਚਾਰ ਆਪਾਂ ਨੂੰ, ਹਾਂਜੀ, ਆਪਾਂ ਨੂੰ ਮਾਣ ਹੋਵੇ ਆਪਣੇ ਪੰਜਾਬੀ ਸੱਭਿਆਚਾਰ 'ਤੇ ਕਿ ਸਾਡਾ ਇਹ ਪੁ ਪੁਰਾਣਾ ਕਲਚਰ ਆ, ਅੱਜ ਕੱਲ੍ਹ ਮਤਲਬ ਬਹੁਤ ਜ਼ਿਆਦਾ ਘੱਟ ਗਿਆ ਹੈ।
ਅ, ਤੁਹਾਡੀ ਸੋਚ ਮੁਤਾਬਕ ਪੰਜਾਬੀ ਸੱਭਿਆਚਾਰ ਕੀ ਹੈ? ਕਿਸ ਤਰ੍ਹਾਂ ਦਾ ਜਿਹੜਾ ਬੰਦੇ ਦੀ ਐਕਟੀਵਿਟੀ ਹੋਣੀ ਚਾਹੀਦੀ ਹੈ, ਕਿਹੋ ਜਿਹਾ ਸੁਭਾਅ ਹੋਣਾ ਚਾਹੀਦਾ?
ਪੰਜਾਬੀ ਸੱਭਿਆਚਾਰ ਮਤਲਬ ਪਹਿਲਾਂ ਪਹਿਲਾਂ ਐਵੇਂ ਹੁੰਦਾ ਸੀ ਕਿ ਲੋਕ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਮਿਲ ਵਰਤ ਕੇ ਰਹਿੰਦੇ ਹੁੰਦੇ ਸੀ ਅਤੇ ਇੱਕ ਦੂਜੇ ਬਹੁਤ ਸਾਦਗੀ ਹੁੰਦੀ ਸੀ ਉਹਨਾਂ ਦੇ ਵਿੱਚ, ਪਰ ਅੱਜ ਕੱਲ੍ਹ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਫੈਸ਼ਨ ਟਰੈਂਡ ਦੇ ਵਿੱਚ ਆ ਗਏ, ਫੈਸ਼ਨ ਟਰੈਂਡ ਦੇ ਵਿੱਚ ਆ ਗਿਆ, ਅਤੇ ਜਿਹਦੇ ਕਰਕੇ ਕਿ ਆਪਣਾ ਪੰਜਾਬੀ ਸੱਭਿਆਚਾਰ ਪਿੱਛੇ ਛ ਪਿੱਛੇ ਰਹਿ ਗਿਆ ਅਤੇ ਅੱਜ ਕੱਲ੍ਹ ਨਵੀਂ ਨਵੀਂ ਐਫਰਟਸ ਕਰਦੇ ਜਾ ਰਹੇ ਨੇ, ਪਰ ਆਪਣੇ ਪ ਕਲਚਰ ਨੂੰ ਭੁੱਲਦੇ ਜਾ ਰਹੇ ਨੇ ਅਤੇ ਸੋ ਭੁੱਲਣਾ ਨਹੀਂ ਚਾਹੀਦਾ।
ਹਾਂਜੀ ਪੁੱਤ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਪੁਰਾਣੇ ਕਲਚਰ ਨੂੰ ਦੇਖ ਕੇ ਔਰ ਅੱਜ ਦੇ ਕਲਚਰ ਨੂੰ ਦੇਖ ਕੇ?
ਮੇਰਾ ਨਾਮ ਅਮਨਜੋਤ ਕੌਰ ਹੈ, ਮੈਂ ਵੀ ਇਸ ਪਿੰਡ ਦੀ ਹਾਂ, ਡਕਾਲਾ ਪਿੰਡ ਦੀ। ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਵਾਲੇ ਪਹਿਲਾਂ ਵਾਲੇ ਸੱਭਿਆਚਾਰ ਦੇ ਵਿੱਚ ਆਪਣਾ ਸਾਰਾ ਸੱਭਿਆਚਾਰ ਪੁਰਾਤਨ ਸੀਗਾ, ਪਰ ਅੱਜ ਕੱਲ੍ਹ ਇਸ ਦੇ ਵਿੱਚ ਨਵੇਂ ਰੀਤੀ ਰਿਵਾਜ਼ ਐਡ ਹੋ ਚੁੱਕੇ ਨੇ ਅਤੇ ਪੁਰਾਣੇ ਕੁਛ ਛੁੱਟ ਵੀ ਚੁੱਕੇ ਨੇ, ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਏ। Thank you.
ਅ, ਪਿੰਡਾਂ ਨਾਲ ਜੁੜੀਆਂ ਕੁੜੀਆਂ ਤੇ ਸ਼ਹਿਰਾਂ ਨਾਲ ਜੁੜੀਆਂ ਕੁੜੀਆਂ ਦੇ ਵਿੱਚ ਕੀ ਡਿਫਰੈਂਸ ਦੇਖਦੇ ਹੋ?
ਪਿੰਡਾਂ ਦੀਆਂ ਕੁੜੀਆਂ ਸੱਭਿਆਚਾਰਕ ਨੂੰ ਪ੍ਰੋਪਰ ਜਾਣਦੀਆਂ ਨੇ। ਹੁਣ ਅੱਜ ਦੀ ਪੀੜ੍ਹੀ 'ਚ ਤਾਂ ਚਲੋ ਜਿੰਨਾ ਕੁ ਹੈ ਪਿਛਲਾ ਵਿਰਾਸਤ ਨੂੰ ਚੰਗੀ ਤਰ੍ਹਾਂ ਜਾਣਦੀਆਂ ਨੇ, ਪਰ ਜਿਹੜੀ ਆਉਣ ਵਾਲੀ ਆ ਉਹਨਾਂ ਨੂੰ ਬਿਲਕੁਲ ਇਹ ਚੀਜ਼ਾਂ ਤੋਂ ਅਲੋਪ ਹੋ ਜਾਣਗੇ। ਅਤੇ ਸ਼ਹਿਰਾਂ ਦੀਆਂ ਕੁੜੀਆਂ ਨੂੰ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜੋ ਨਹੀਂ ਪਤਾ, ਅਤੇ ਪਿੰਡਾਂ ਦੀਆਂ ਕੁੜੀਆਂ ਨੂੰ ਵਿਰਾਸਤ ਫਿਰ ਵੀ ਮਾਂ ਬਾਪਾਂ ਦੇ ਨਾਲ ਜੁੜੀ ਹੋਈ ਹੈਗੀ ਆ, ਅੱਜ ਕੱਲ੍ਹ ਚੱਲ ਰਹੀ ਆ, ਪਰ ਆਉਣ ਵਾਲੇ ਟਾਈਮ 'ਚ ਅਲੋਪ ਹੁੰਦੀ ਜਾ ਰਹੀ ਹੈ। ਇਸ ਲਈ ਅਸੀਂ ਇਹ ਚੀਜ਼ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਉਹ ਅਲੋਪ ਨਾ ਹੋਵੇ, ਇਹ ਨਾਲ ਨਾਲ ਆਪਣੇ ਚੱਲਦੀ ਰਹੇ ਹਮੇਸ਼ਾ।
ਮੋਬਾਈਲ 'ਤੇ ਰੀਲਾਂ ਬਣਾਉਣਾ ਪਸੰਦ ਆ ਜਾਂ ਫਿਰ ਇਹ ਕਲਚਰ ਪਸੰਦ ਆ?
ਦੋਨੋਂ ਚੀਜ਼ਾਂ ਪਸੰਦ ਨੇ ਅਤੇ ਕਲਚਰ ਨਾਲ ਮੈਂ ਸ਼ੁਰੂ ਤੋਂ ਜੁੜੀ ਆ ਰਹੀ ਹਾਂ। ਮੈਨੂੰ ਗਿੱਧੇ ਦਾ ਬਹੁਤ ਸ਼ੌਂਕ ਹੈ, ਸ਼ੁਰੂ ਤੋਂ ਜੁੜੀ ਆ ਰਹੀ ਹਾਂ। ਮੈਂ ਸਕੂਲ ਟਾਈਮ ਦੀ ਗਿੱਧਾ ਪਾਉਂਦੀ ਹਾਂ, ਗਿੱਧੇ ਦੇ ਨਾਲ ਮੈਂ ਹਮੇਸ਼ਾ ਜੁੜੀ ਹਾਂ ਅਤੇ ਮੈਨੂੰ ਇਹ ਮੇਰੇ ਦਿਲ ਨੂੰ ਚੰਗਾ ਵੀ ਲੱਗਦਾ ਆ। ਅਤੇ ਫੋਨ ਚਲੋ ਅੱਜ ਕੱਲ੍ਹ ਦਾ ਟਰੈਂਡ ਹੈ, ਇਹਨੂੰ ਛੱਡਿਆ ਵੀ ਨਹੀਂ ਜਾ ਸਕਦਾ ਅਤੇ ਇਹ ਵੀ ਨਾਲ ਚੱਲਦਾ ਹੀ ਰਹੇਗਾ, ਪਰ ਵਿਰਾਸਤ ਨੂੰ ਵੀ ਆਪਣੇ ਨਾਲ ਲੈ ਕੇ ਜਾਣਾ।
ਅ, ਕੋਈ ਵਿਰਾਸਤੀ ਵੰਨਗੀ ਸੁਣਾਉਣਾ ਚਾਹੋਗੇ, ਗਾਣਾ ਵਗੈਰਾ ਕੁਛ? ਹਾਂਜੀ, ਕੋਈ ਗਾਣਾ, ਕੋਈ ਬੋਲੀਆਂ, ਕੋਈ ਕੋਈ ਪੁਰਾਣੇ ਕਲਚਰ ਗਾਣਾ ਜੀ, ਪੁਰਾਣਾ ਕਲਚਰ ਗਾਣਾ ਜਿਹੜਾ ਆਪਣਾ ਬਹੁਤ ਮਸ਼ਹੂਰ ਹੋਇਆ।
ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਆਲ ਬਣਾ ਲੈ ਸ਼ਗਨਾਂ ਦਾ ਸਿਹਰਾ, ਆਲ ਬਣਾ ਲੈ ਸ਼ਗਨਾਂ ਦਾ ਸਿਹਰਾ, ਸਿਹਰੇ ਦੀਆਂ ਲੜੀਆਂ ਚਾਰ
ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ।
ਅੱਛਾ, ਇੱਕ ਬੇਨਤੀ ਹੋਰ ਆ ਵੀ ਅੱਜ ਤੁਸੀਂ ਬੋਲਦੇ ਹੋ, ਅਹ ਕੀ ਲੱਗਦਾ ਵੀ ਜੇ ਘਰੇ ਚੁੱਲ੍ਹਾ ਹੋਵੇ, ਉਹਦੇ ਨਾਲ ਗੈਸ ਹੋਵੇ, ਅਹ ਜੇ ਮਤਲਬ ਘਰੇ ਸਹੂਲਤ ਹੈਗੀ ਹੈ, ਕਹਿੰਦੇ ਵਰਤ ਲੈਣੀ ਚਾਹੀਦੀ ਹੈ, ਪਰ ਚੁੱਲ੍ਹੇ ਨਾਲ ਨਾਲ ਟੁੱਟਣ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ?
ਦੇਖੋ, ਅਸੀਂ ਤਾਂ ਜੇ ਸਹੀ ਮਾਇਨੇ 'ਚ ਦੱਸੀਏ, ਸਾਡੀ ਇੰਨੀ ਉਮਰ ਹੋ ਗਈ ਹੈ ਪੰਜਾਹ ਪਲੱਸ ਆ, ਅਸੀਂ ਤਾਂ ਗੈਸ 'ਤੇ ਹੀ ਹਾਂ, ਸ ਸਾਫ਼ ਦੱਸੀਏ। ਹਾਂ, ਠੀਕ ਆ, ਪੰਜਾਬ 'ਚ, ਪਿੰਡਾਂ 'ਚ ਹਜੇ ਵੀ ਹੈ ਅਤੇ ਡੈਫੀਨੇਟਲੀ ਉਹਦਾ ਫਾਇਦਾ ਵੀ ਹੈਗਾ, ਔਰਗੈਨਿਕ ਹੁੰਦਾ ਅਤੇ ਪ੍ਰਮੋਟ ਕਰੀਏ, ਪਰ ਸੱਚਾਈ ਹੈ ਕਿ ਨਹੀਂ ਪੋਸੀਬਲ ਹੈ।
ਨਹੀਂ, ਇੱਕ ਸੱਚਾਈ ਇਹ ਵੀ ਆ ਵੀ ਮਤਲਬ ਜੇ ਆਪਾਂ ਆਪਣੀ ਬੱਚੀ ਨੂੰ, ਸਾਡੀਆਂ ਸਾਰੀਆਂ ਬੱਚੀਆਂ ਨੇ, ਉਹਨਾਂ ਨੂੰ ਆਪਾਂ ਸਹੁਰੇ ਤੋਰਦੇ ਹਾਂ, ਉਹ ਕਹਿੰਦੇ ਵੀ ਭਾਈ ਇੱਥੇ ਤਾਂ ਸੱਤ ਜਣਿਆਂ ਦੀ ਰੋਟੀ ਪਕਾ ਲੈਣਗੀਆਂ, ਉੱਥੇ ਜਾ ਕੇ ਅ, ਘਰ ਵਾਲੇ ਦੀ ਬਣਾਉਣ ਲਈ ਵੀ ਬਾਹਰੋਂ ਫੜ ਲਿਆ, ਕੀ ਚੱਕਰ ਹੈ? ਇਹ ਕਿੱਦਾਂ, ਕਿਉਂ ਇਹਦੇ 'ਚ ਇੱਦਾਂ ਐਕਟੀਵਿਟੀ ਹੁੰਦੀ ਹੈ?
ਦੇਖੋ, ਇਹ ਸਟਾਰਟਿੰਗ ਸ਼ੁਰੂ ਤੋਂ ਹੀ ਹੈ, ਫੀਡ ਅਪ ਜੋ ਆਪਾਂ ਬੱਚਿਆਂ ਨੂੰ ਦਿੰਦੇ ਹਾਂ ਨਾ। ਅਗਰ ਅਸੀਂ ਵੱਡੀ ਫੈਮਿਲੀ 'ਚ ਰਹਿੰਦੇ ਹਾਂ ਤਾਂ ਉਹ ਕੁੜੀਆਂ ਨਹੀਂ ਅੱਗੇ ਜਾ ਕੇ ਡਰਦੀਆਂ ਖਾਣੇ ਬਾਣਾ ਬਣਾਉਣ ਤੋਂ, ਕੰਮ ਕਰਨ ਤੋਂ। ਨਿਊਕਲੀਅਰ ਫੈਮਿਲੀ ਦੀਆਂ ਕੁੜੀਆਂ ਹੈਗੀਆਂ, ਥੋੜ੍ਹਾ ਜਿਹਾ ਹੁੰਦਾ ਤਾਂ ਹੈ, ਟਫ ਹੈ ਵਿਚਾਰਿਆਂ ਨੂੰ, ਅਤੇ ਖੈਰ ਖੈਰ ਕੁੜੀਆਂ ਅਸੀਂ ਮੋਲਡ ਹੋ ਲੈਂਦੀਆਂ, ਅਸੀਂ ਜਿਹੋ ਜਿਹਾ ਮਾਹੌਲ ਹੁੰਦਾ ਉਹ ਜਿਹੇ 'ਚ ਪਹੁੰਚ ਜਾਂਦੇ ਹਾਂ ਅਸੀਂ।
ਆਧੁਨਿਕਤਾ ਕਿੰਨੀ ਕੁ ਜ਼ਰੂਰੀ ਹੈ ਜ਼ਿੰਦਗੀ 'ਚ?
ਬਿਲਕੁਲ, ਡੈਫੀਨੇਟਲੀ ਦੋਨੋਂ ਸਾਈਡ ਬਾਏ ਸਾਈਡ ਚੱਲਦੇ ਆ। ਆਧੁਨਿਕਤਾ ਨੂੰ ਵੀ ਪੁਰਾਣੇ ਵਿਰਾਸਤ ਨਾਲ ਜੋੜ ਕੇ ਚੱਲਿਆ ਜਾਏ ਤਾਂ ਬਹੁਤ ਵਧੀਆ ਮੈਸੇਜ ਆਉਂਦਾ।
ਅ, ਅੱਜ ਕੱਲ੍ਹ ਦੀਆਂ ਬੱਚਿਆਂ ਨੂੰ ਕੋਈ ਵਿਸ਼ੇਸ਼ ਸੰਦੇਸ਼ ਤੁਹਾਡੇ ਵੱਲੋਂ?
ਬੱਚਿਆਂ ਨੂੰ ਇਹ ਸੰਦੇਸ਼ ਦਿੰਦੇ ਹਾਂ ਵੀ ਤੁਸੀਂ ਅੱਗੇ ਵਧੋ, ਇੰਪਰੂਵ ਕਰੋ, ਅੱਗੇ ਤਰੱਕੀਆਂ ਕਰੋ, ਪਰ ਆਪਣੇ ਜੜ੍ਹਾਂ ਨਾਲ ਜੁੜੇ ਰਹੋ, ਅਤੇ ਤਾਂ ਕਿ ਅਸੀਂ ਆਪਣੇ ਵਿਰਸੇ ਨੂੰ ਵੀ ਅੱਗੇ ਲੈ ਕੇ ਚੱਲੀਏ ਅਤੇ ਲੋਕਾਂ ਨੂੰ ਵੀ ਅਸੀਂ ਫੋਲੋ ਕਰਦੇ ਰਹੀਏ।
Thank thank you very much.
ਬੱਲੇ ਬੱਲੇ ਬਈ ਜੇ ਮੈਂ ਹੁੰਦੀ ਜੈਲਦਾਰਨੀ, ਬੱਲੇ ਬੱਲੇ ਬਈ ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਮੁੱਛ ਤੇ ਚੁਬਾਰਾ ਪਾਉਂਦੀ। ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਮੁੱਛ ਤੇ ਚੁਬਾਰਾ, ਜੇ ਮੈਂ ਹੁੰਦੀ ਜੈਲਦਾਰਨੀ। ਬੱਲੇ ਬੱਲੇ ਨੀ ਜੇ ਮੈਂ ਬਿੱਲੋ ਜੱਜ ਬਣਦਾ, ਬੱਲੇ ਬੱਲੇ ਨੀ ਜੇ ਮੈਂ ਬਿੱਲੋ ਜੱਜ ਬਣਦਾ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ। ਜੇ ਮੈਂ ਬਿੱਲੋ ਜੱਜ ਬਣਦਾ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ, ਜੇ ਮੈਂ ਬਿੱਲੋ ਜੱਜ ਬਣਦਾ। ਬੱਲੇ ਬੱਲੇ ਨੀ ਜੇ ਮੈਂ ਬਿੱਲੋ ਜੱਜ ਬਣਦਾ। ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਨੇ ਅੱਡ ਕਰ ਲੈ ਦੇ ਕੇ ਛੱਪੜ ਤੇ ਘਰ ਵੇ, ਦਿਨ ਡੱਡੂ ਡਰਾਉਂਦੇ ਨਿਆਣੇ ਡੁੱਬਣ ਦਾ ਡਰ ਵੇ, ਦਿਨ ਡੱਡੂ ਡਰਾਉਂਦੇ ਨਿਆਣੇ ਡੁੱਬਣ ਦਾ ਡਰ ਵੇ, ਦਿਨ ਡੱਡੂ ਡਰਾਉਂਦੇ ਨਿਆਣੇ ਡੁੱਬਣ ਦਾ ਡਰ ਵੇ, ਦਿਨ ਡੱਡੂ ਡਰਾਉਂਦੇ। ਜਦੋਂ ਉੱਚੀਆਂ ਤੇ ਲੰਮੀਆਂ ਜੱਟੀਆਂ ਪੰਜਾਬ ਦੀਆਂ, ਉੱਚੀਆਂ ਤੇ ਲੰਮੀਆਂ, ਨੱਚ ਨੱਚ ਸਾਰੇ ਹੋਣਗੀਆਂ, ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ, ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ, ਅੱਜ ਗਿੱਧੇ ਵਿੱਚ ਪੜਦੂ ਪਾਉਣਗੀਆਂ। ਸਾਡੇ ਦੇਸ਼ ਦੀਆਂ ਕੁੜੀਆਂ ਵੇਖ ਲਓ, ਸਾਡੇ ਦੇਸ਼ ਦੀਆਂ ਕੁੜੀਆਂ ਵੇਖ ਲਓ। ਬੱਲੇ। ਸਾਡੇ ਦੇਸ਼ ਦੇ ਦੀਆਂ ਰਹਿਣ ਬਹਾਰਾਂ, ਸਾਡੇ ਦੇਸ਼ ਦੀਆਂ ਯਾਰ। ਮੈਂ ਕਹਿ
ਸਟਾਰਟ ਕਰੋ ਬੋਲੀ। ਹਾਂ, ਮਾਈਕ ਮਾਈਕ ਵਾ।
ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਮੋਰਾਂ ਵਰਗੀ ਤੋਰ ਸੀ ਵੇ ਜ਼ਾਲਮਾ, ਮੋਰਾਂ ਵਰਗੀ ਤੋਰ ਸੀ ਵੇ ਜ਼ਾਲਮਾ। ਹੁਣ ਤਾਂ ਜਵਾਨੀ ਮੁੱਕ ਗਈ ਨੀ ਕੁੜੀਓ, ਹੁਣ ਤਾਂ ਜਵਾਨੀ ਮੁੱਕ ਗਈ ਨੀ ਕੁੜੀਓ। ਬਾਪੂ ਹੋਇਆ ਬੁੱਢਾ, ਮੈਂ ਵੀ ਸੁੱਕ ਗਈ ਨੀ ਕੁੜੀਓ। ਬਾਪੂ ਹੋਇਆ ਬੁੱਢਾ, ਮੈਂ ਵੀ ਸੁੱਕ ਗਈ ਨੀ ਕੁੜੀਓ।
ਬੱਚੇ ਚੱਕ ਲਓ।
ਨੱਚ ਲੋ ਨੀ ਕੁੜੀਓ, ਗਾ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ। ਨੱਚਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ। ਜੀ ਸੂਈ ਬਟਵਾ ਧਾਗਾ ਬੈਠ ਕਸੀਦਾ ਕੱਟ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀਆਂ? ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀਆਂ। ਮਾਂ ਤੇ ਧੀਆਂ ਘਰ ਬੈਠੀਆਂ ਮਾਏ।
ਕਾਜੇ ਆਜੋ ਭਾਜੀ। ਹਾਂਜੀ, ਨਾ ਮਾਈਕ ਕੋਈ ਤਾਂ ਬਸ ਕੋਈ।
ਮਾਈਕ ਫੜ ਲਓ। ਖੜ ਜਾਓ, ਖੜ ਜਾਓ ਨਾ ਵਿੱਚ।
ਚੰਬਾ ਏ ਬਾਬਲ ਅਸਾਂ ਉੱਡ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਮੀ ਉਡਾਰੀ ਵੇ ਬਾਬਲ ਕਿਹੜੇ ਦੇਸ਼ ਜਾਣਾ, ਸਾਡੀ ਲੰਮੀ ਉਡਾਰੀ ਵੇ ਬਾਬਲੇ ਕਿਹੜੇ ਦੇਸ਼ ਜਾਣਾ? ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲੇ ਅਸਾਂ ਉੱਡ ਜਾਣਾ। ਵਾਰੀ ਮੇਰੀ ਸੰਮੀਏ, ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ।
ਤੋਂ ਮਾਈਕ ਤੱਕ ਫੜਾ ਦਿਓ।
ਕੋਠੇ ਉੱਤੇ ਕੋਟੜਾ ਨੀ ਸੰਮੀਏ, ਕੋਠੇ ਉੱਤੇ ਕੋਟੜਾ ਨੀ ਸੰਮੀਏ, ਕੋਠੇ ਅੱਗ ਦਾ ਤੰਦੂਰ ਮੇਰੀ ਸੰਮੀਏ, ਮੇਰੀ ਮਾਂ, ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ, ਮੇਰੀ ਵਾਰੀ, ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਮਾਂ, ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ।
ਸੌਰੀ।